ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ। ਜਿਵੇਂ ਕਿ ਹੁਣ ਕਣਕ ਦੀ ਬਿਜਾਈ ਦਾ ਸੀਜ਼ਨ ਚੱਲ ਰਿਹਾ ਹੈ ਤੇ ਬਹੁਤ ਸਾਰੇ ਕਿਸਾਨ ਦੋਸਤਾਂ ਦੇ, ਹੋਰ ਮਿੱਤਰਾਂ ਦੇ ਫੋਨ ਆਏ ਵੀ ਤੁਸੀਂ ਕਿਹੜੀ ਕਣਕ ਜ਼ਿਆਦਾ ਬੀਜ ਰਹੇ ਆ। ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ, ਅੱਜ ਕਣਕ ਦੀ ਬਿਜਾਈ ਦੇ ਸੰਬੰਧ ਵਿੱਚ ਜਿਹੜੇ ਬੀਜ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੋਸਤੋ, ਅਸੀਂ ਦੱਸਣਾ ਚਾਹੁੰਦੇ ਹਾਂ, ਵੈਸੇ ਮੈਂ ਕਾਫੀ ਦੋਸਤਾਂ ਨੂੰ ਫੋਨ ਤੇ ਵੀ ਦੱਸਿਆ ਸੀਗਾ ਵੀ ਪਿਛਲੀ ਵਾਰ ਜਿਹੜੀ ਕਣਕ ਦੀਆਂ ਵੈਰਾਈਟੀਆਂ ਨਵੀਆਂ ਆਈਆਂ ਸੀਗੀਆਂ, ਜਿਵੇਂ ਪੀ ਬੀ ਡਬਲਯੂ ਅੱਠ ਸੌ ਚੌਵੀ ਅਤੇ ਡੀ ਵੀ ਡਬਲਯੂ ਜਿਹੜੀ ਆਪਣੀ ਆਈ ਸੀ ਤਿੰਨ ਸੌ ਸਤਾਈ। ਇਸ ਵਾਰ ਅਸੀਂ ਇਹਨਾਂ ਦੋਵਾਂ ਦੀਆਂ ਜਿਹੜੀਆਂ ਵੈਰਾਈਟੀਆਂ ਇਹ ਇਹ ਜ਼ਿਆਦਾ ਬੀਜੀਆਂ, ਜ਼ਿਆਦਾ ਅਸੀਂ ਤਿੰਨ ਸੌ ਸਤਾਈ ਬੀਜੀ ਹੈ, ਕਿਉਂਕਿ ਜਿਹੜੀ ਤਿੰਨ ਸੌ ਸਤਾਈ ਹੈ ਉਹ ਸਾਰੀਆਂ ਵੈਰਾਈਟੀਆਂ ਨਾਲੋਂ ਉਸ ਦਾ ਜਿਹੜਾ ਝਾੜ ਸੀ ਉਹ ਵੱਧ ਨਿਕਲਿਆ ਸੀਗਾ, ਅੱਠ ਸੌ ਛੱਬੀ ਨਾਲੋਂ ਵੀ ਅਤੇ ਤਿੰਨ ਸੌ ਇਕਹੱਤਰ ਨਾਲੋਂ ਵੀ, ਬਹੱਤਰ ਨਾਲੋਂ ਵੀ, ਸਾਰਿਆਂ ਨਾਲੋਂ ਜਿਹੜੀ ਟੌਪ 'ਤੇ ਸੀਗੀ ਉਹ ਆਪਣੀ ਤਿੰਨ ਸੌ ਸਤਾਈ ਸੀਗੀ। ਸੋ ਜ਼ਿਆਦੇਵਾਨ ਅਸੀਂ ਤਿੰਨ ਸੌ ਸਤਾਈ ਦਾ ਬੀਜਿਆ। ਜਿਵੇਂ ਕਿ ਤੁਸੀਂ ਹੁਣ ਇੱਥੇ ਵੇਖ ਰਹੇ ਹੋ, ਜਿਹੜਾ ਆਪਣਾ ਆਹ ਪਲਾਟ ਹੈ, ਇਹ ਆਪਣਾ ਪੰਜ ਕਿੱਲਿਆਂ ਦਾ ਪਲਾਟ ਹੈ। ਇਹਦੇ ਵਿੱਚ ਆਪਾਂ ਜਿਹੜੇ ਇਸ ਵਾਰ ਵੀ ਜਿਹੜੇ ਨਵੇਂ ਬੀਜ ਆਏ ਆ, ਉਹਨਾਂ ਦਾ ਵੀ ਆਪਾਂ ਟਰਾਇਲ ਲਾ ਰਹੇ ਹਾਂ। ਜਿਵੇਂ ਕਿ ਪੀ ਬੀ ਡਬਲਯੂ ਅੱਠ ਸੌ ਬਹੱਤਰ ਇੱਕ ਨਵਾਂ ਬੀਜ ਆਇਆ ਆਪਣੀ ਪੰਜਾਬ ਯੂਨੀਵਰਸਿਟੀ ਦਾ, ਇਹਦਾ ਅਸੀਂ ਇੱਕ ਕਿੱਲਾ ਬੀਜ ਰਹੇ ਹਾਂ। ਅਤੇ ਇੱਕ ਜਿਹੜੀ ਆਪਣੀ ਹੈਗੀ ਆ ਤੇਤੀ ਛਿਆਸੀ, ਐਚ ਡੀ ਤੇਤੀ ਛਿਆਸੀ, ਜਿਹਨੂੰ ਤੀਹ ਛਿਆਸੀ ਦੀ ਸੋਧ ਵੀ ਕਹਿ ਰਹੇ ਆ, ਅਤੇ ਜਿਹੜੇ ਇੱਕ ਆਪਣੇ ਬੀਜਾਂ ਵਾਲੇ ਆ ਜਿਹੜੇ ਵੀਰ ਆ, ਉਹ ਇਹਨੂੰ ਇਸ ਨੂੰ ਨਵੀਂ ਲੈਣ ਹੀ ਦੱਸਦੇ ਆ ਵੀ ਇਹ ਨਵੀਂ ਹੈ ਕਣਕ, ਉਹਦਾ ਇੱਕ ਕਿੱਲਾ ਬੀਜਾਂਗੇ। ਇੱਕ ਦਸ ਕੁ ਕਿੱਲੋ ਬੀਜ ਸਾਡੇ ਕੋਲੇ ਆਇਆ, ਉਹਦਾ ਸਾਨੂੰ ਹਜੇ ਨਾਂ ਨਹੀਂ ਪਤਾ ਗਾ, ਉਹ ਅਸੀਂ ਬੀਜ ਰਹੇ ਹਾਂ, ਇੱਕ ਕਿੱਲਾ ਉਹ ਬੀਜਾਂਗੇ ਦਸ ਕਿੱਲੋ ਨਾਲ ਹੀ। ਅਤੇ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਸਾਰਿਆਂ ਦਾ ਇੱਕ ਇੱਕ ਕਿੱਲਾ ਅਸੀਂ ਇਹ ਬੀਜਾਂਗੇ। ਸੋ ਦੋਸਤੋ, ਇਹੀ ਬੇਨਤੀ ਆ ਵੀ ਜਿਹੜਾ ਨਵਾਂ ਬੀਜ ਆਉਂਦਾ ਉਹਨੂੰ ਆਪਾਂ ਜ਼ਿਆਦਾ ਵੱਡੇ ਪੱਧਰ 'ਤੇ ਨਾ ਬੀਜਿਆ ਕਰੀਏ, ਜੇ ਹੋ ਸਕੇ ਤਾਂ ਜਿੰਨਾ ਵੀ ਛੋਟਾ ਟਰਾਇਲ ਆ ਉਹਦਾ ਉਹਨਾਂ ਕੁ ਆਪਾਂ ਲਾ ਲਿਆ ਕਰੀਏ, ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਜਿਹੜਾ ਖੇਤ ਆ, ਆਪਣਾ ਜਿਹੜਾ ਵਾਹਣ ਆ, ਉਹਨੂੰ ਮੰਨਦਾ ਕਿ ਨਹੀਂ ਮੰਨਦਾ। ਹੁਣ ਜਿਵੇਂ ਪਿਛਲੀ ਵਾਰੀ ਅਸੀਂ ਜਿਹੜਾ ਤਿੰਨ ਸੌ ਸਤਾਈ ਬੀਜ ਲਾਇਆ ਸੀਗਾ, ਉਹਨੇ ਆਪਣੇ ਖੇਤ ਨੂੰ ਬਹੁਤ ਜ਼ਿਆਦਾ ਵਧੀਆ ਮੰਨਿਆ। ਉਹ ਮੰਨ ਕੇ ਚੱਲੋ ਵੀ ਇਸ ਵਾਰ ਝੋਨੇ ਵੀ ਓਨੇ ਨਹੀਂ ਝੜੇ ਜਿੰਨੀ ਕਣਕ ਉਹ ਉਹਦਾ ਝਾੜ ਹੋਇਆ ਸੀ। ਅਤੇ ਇਸ ਕਰਕੇ ਅਸੀਂ ਇਸ ਵਾਰ ਵੀ ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਜ਼ਿਆਦਾ ਬੀਜਣਾ ਤਾਂ ਤਿੰਨ ਸੌ ਸਤਾਈ ਬੀਜ ਸਕਦੇ ਹੋ। ਜਿਵੇਂ ਆਪਣਾ ਪਿੰਡ ਹਰਦਿਆਲਿਆਣਾ ਜ਼ਿਲ੍ਹਾ ਫਰੀਦਕੋਟ 'ਚ ਪੈਂਦਾ, ਆਪਣੇ ਏਰੀਏ ਵਾਸਤੇ ਤਿੰਨ ਸੌ ਸਤਾਈ ਜਿਹੜਾ ਬਹੁਤ ਵਧੀਆ ਰਿਹਾ ਪਿਛਲੇ ਸਾਲ। ਇਸ ਵਾਰ ਹੁਣ ਦੇਖਾਂਗੇ ਵੀ ਆਪਾਂ ਜਿਹੜੇ ਜਿਹੜੇ ਨਵੇਂ ਬੀਜ ਬੀਜੇ ਆ ਅਸੀਂ, ਇਹਦੇ ਵਿੱਚ ਤੇਤੀ ਛਿਆਸੀ, ਐਚ ਡੀ ਤੇਤੀ ਛਿਆਸੀ ਅਤੇ ਪੀ ਬੀ ਡਬਲਯੂ ਅੱਠ ਸੌ ਬਹੱਤਰ ਅਤੇ ਡੀ ਬੀ ਡਬਲਯੂ ਤਿੰਨ ਸੌ ਬਹੱਤਰ, ਇਹਨਾਂ ਦਾ ਅਸੀਂ ਅਗਾਂਹ ਨੂੰ ਐਕਸਪੈਰੀਮੈਂਟ ਕਰਾਂਗੇ। ਇਸ ਵਾਰ ਇਹਨੂੰ ਆਪਾਂ ਟਰਾਇਲ 'ਤੇ ਲਾਇਆ ਵਿਆ। ਤਿੰਨ ਸੌ ਬਹੱਤਰ ਪਿਛਲੀ ਵਾਰੀ ਵੀ ਕਾਫੀ ਕਿਸਾਨਾਂ ਦੀ ਕਹਿੰਦੇ ਵਧੀਆ ਰਹੀ ਸੀਗੀ ਅਤੇ ਆਪਾਂ ਉਸ ਨੂੰ ਨਹੀਂ ਬੀਜਿਆ ਸੀ, ਆਪਾਂ ਇਸ ਵਾਰ ਇੱਕ ਕਿੱਲਾ ਉਸਦਾ ਬੀਜਿਆ, ਜੇ ਉਹ ਵਧੀਆ ਰਿਹਾ ਤਾਂ ਆਪਾਂ ਉਸ ਨੂੰ ਵੀ ਅਗਲੀ ਵਾਰ ਵਧਾਵਾਂਗੇ। ਸੋ ਦੋਸਤੋ, ਇਹੀ ਮੇਰੀ ਬੇਨਤੀ ਸੀ ਵੀ ਜ਼ਰੂਰ ਥੋੜ੍ਹਾ ਬਹੁਤ ਲਾਇਆ ਕਰੋ ਜਿਹੜਾ ਨਵਾਂ ਬੀਜ ਹੁੰਦਾ, ਪਰ ਜ਼ਿਆਦਾ ਵਾਹਣ 'ਚ ਉਸਦਾ ਨਾ ਆਪਾਂ ਲੈ ਕਰਿਆ ਕਰੀਏ। ਜਿਵੇਂ ਪਿਛਲੀ ਵਾਰੀ ਅੱਠ ਸੌ ਛੱਬੀ ਲੋਕਾਂ ਨੇ ਬਹੁਤ ਵੱਡੇ ਪੱਧਰ 'ਤੇ ਬੀਜੀ ਸੀ, ਪਰ ਕਈਆਂ ਦੇ ਖੇਤਾਂ ਨੂੰ ਉਹਨੇ ਨਹੀਂ ਮੰਨਿਆ, ਸੋ ਉਹਨਾਂ ਨੇ ਉਸ ਨੂੰ ਉਸ ਵੈਰਾਈਟੀ ਨੂੰ ਕਹਿੰਦੇ ਵੀ ਇਹ ਨਹੀਂ ਕਾਮਯਾਬ। ਪਰ ਅਸੀਂ ਦੋਨੇ ਬਰਾਬਰ ਬੀਜੀਆਂ ਸੀ, ਤਿੰਨ ਸੌ ਸਤਾਈ ਵੀ ਅਤੇ ਅੱਠ ਸੌ ਛੱਬੀ ਵੀ, ਤੇ ਪਰ ਉਹ ਠੀਕ ਰਹੀਆਂ, ਮਤਲਬ ਕਿ ਥੋੜ੍ਹਾ ਜਿਹਾ ਘੱਟ ਸੀਗਾ ਅੱਠ ਸੌ ਛੱਬੀ ਦਾ, ਪਰ ਇਹਦਾ ਤਿੰਨ ਸੌ ਸਤਾਈ ਦਾ ਜਿਹੜਾ ਝਾੜ ਉਹ ਜ਼ਿਆਦਾ ਵਧੀਆ ਰਿਹਾ। ਇਸ ਵਾਰ ਜਿਹੜਾ ਇਹ ਅੱਠ ਸੌ ਬਹੱਤਰ ਹੈ ਪੀ ਬੀ ਡਬਲਯੂ, ਇਹ ਮੇਰਾ ਦੋਸਤ ਆ ਸਾਦਿਕ ਰੋਬਨ, ਉਸ ਦੇ ਕਹਿਣ ਤੇ ਆਪਾਂ ਬੀਜੀ ਆ ਇਹ। ਉਹ ਬੀਜਾਂ ਦਾ ਕੰਮ ਕਰਦਾ ਮੇਰਾ ਬਾਈ, ਜੇ ਕਿਸੇ ਨੂੰ ਲੋੜ ਹੋਵੇ ਉੱਥੋਂ ਤੇਤੀ ਛਿਆਸੀ ਤੇ ਅੱਠ ਸੌ ਬਹੱਤਰ ਦਾ ਜਿਹੜਾ ਬੀਜ ਉਹ ਉਹਦੇ ਕੋਲ ਹੈਗਾ, ਤੇ ਉਹ ਆਪਾਂ ਇੱਕ ਕਿੱਲਾ ਟਰਾਇਲ ਲਾਇਆ, ਤੇ ਜੇ ਵਧੀਆ ਰਿਹਾ ਤਾਂ ਉਸ ਨੂੰ ਆਪਾਂ ਅਗਲੀ ਵਾਰੀ ਵੱਧ ਬੀਜਾਂਗੇ। ਸੋ ਦੋਸਤੋ, thank you, ਧੰਨਵਾਦ।